ਸਾਹਮਣੇ ਕੱਟ ਵੱਜ ਰਿਹਾ ਹੈ, ਮਾਰੀ ਜਾਣਾ ਮਾਰੀ ਜਾਣਾ। ਦੇਖੋ, ਆ ਲਓ ਆ ਲਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਾਰਿਆਂ ਦਾ ਸਵਾਗਤ ਹੈ Banga Harsh vlog ਚੈਨਲ ਵਿੱਚ। ਤੇ ਲੋ ਜੀ, ਤੁਹਾਡੇ ਲਈ ਇੱਕ ਹੋਰ ਵੀਡੀਓ ਪੇਸ਼ ਆ। ਤੇ ਪਹਿਲਾਂ ਤਾਂ ਮੇਰੀ ਬੈਕਗ੍ਰਾਉਂਡ ਦੇ ਵਿੱਚ ਦੇਖੋ ਤੇ ਥੋੜਾ ਬਹੁਤ ਆਈਡੀਆ ਹੋ ਜਾਣਾ ਤੁਹਾਨੂੰ ਕਿਸ ਤੇ ਹੋਣੇ ਵਾਲੀ ਆ ਵੀਡੀਓ ਅੱਜ ਦੀ। ਅੱਜ ਦੀ ਵੀਡੀਓ ਹੋਣੇ ਵਾਲੀ ਆ petrol pump ਤੇ, ਕਿਉਂਕਿ ਇੱਥੇ ਮੈਂ ਨਾਈਟ ਜੋਬ ਕਰਦਾ ਆ। ਤੇ ਇੱਥੇ ਤੁਹਾਨੂੰ ਆਪਣੇ ਜਿਹੜੇ ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਨਾਲ ਮਿਲਾਵਾਂਗੇ। ਤੇ ਕੁਝ ਕੁ ਪੈਟਰੋਲ ਦੀਆਂ ਜਿੱਦਾਂ ਮਤਲਬ ਹੁੰਦੀਆਂ ਨਹੀਂ, ਲੋਕਾਂ ਦੇ ਵਿੱਚ ਹੁੰਦੇ ਨਹੀਂ ਵਹਿਮ ਹੁੰਦੇ ਆ ਕਿ ਇੱਦਾਂ ਤੇਲ ਘੱਟ ਪੈਂਦਾ ਆ ਇੱਦਾਂ, ਇਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਦੂਰ ਕਰਾਂਗੇ ਚੀਜ਼ਾਂ ਜਾਂ ਕਿੱਦਾਂ ਵੀ ਆ। ਕੁਛ ਗੱਲਾਂ ਮੈਨੂੰ ਵੀ ਨਹੀਂ ਪਤਾ, ਉਹ ਵੀ ਆਪਾਂ ਕਰਾਂਗੇ। ਮੈਨੂੰ ਵੀ ਕਾਫੀ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ। ਅਤੇ ਐਕਸ ਪੀ ਨਾਈਨਟੀ ਫਾਈਵ ਦਾ ਵੀ ਥੋੜ੍ਹੇ ਦੱਸਾਂਗੇ ਇਹਦੇ ਬਾਰੇ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਮੈਨੇਜਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਬੋਲ ਦਿਓ।
ਸਤਿ ਸ਼੍ਰੀ ਅਕਾਲ।
ਇੱਧਰ ਨੂੰ ਦੇਖ ਕੇ ਸਾਨੂੰ ਕਾਫੀ ਬੰਦੇ ਦੇਖਦੇ ਪਏ ਆ। ਸਤਿ ਸ਼੍ਰੀ, ਸਮਾਈ ਚੈੱਕ ਕਰੋ ਪਹਿਲਾਂ ਤਾਂ, ਇਹ ਸਮਾਈ ਦਸ ਆਇਆ ਟੈਂਪਰੇਚਰ ਅੱਜ।
ਸਤਿ ਸ਼੍ਰੀ ਅਕਾਲ। ਹਾਂ।
ਹੂੰ ਅੱਜ ਬਾਹਰ ਧੁੰਦ ਵੀ ਬਹੁਤ ਪਈ ਹੋਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਜਿੱਦਾਂ ਹੁਣ ਆਹ ਥੱਲੇ ਲਿਖਿਆ ਹੈ ਨਾ ਸਤਾਨਵੇਂ ਪੁਆਇੰਟ ਸੱਤ ਲੀਟਰ, ਮਤਲਬ ਤੇਲ ਦੀ ਵੈਲਿਊ ਆ, ਮਤਲਬ ਚੱਲਦਾ ਪਿਆ ਆ, ਇੰਨਾ ਤੇਲ ਆ ਰੇਟ ਇਹਦਾ। ਅਤੇ ਉੱਪਰ ਜਿਹੜੀ ਆ ਰਹੀ ਹੈ ਡੈਂਸਿਟੀ ਪਝੱਤਰ ਛੱਤੀ ਜਿਹੜੀ ਆ ਉਹ ਡੈਂਸਿਟੀ ਆ। ਅਤੇ ਇੱਧਰ ਐਕਸ ਪੀ ਦਾ ਰੇਟ ਆ ਇੱਕ ਸੌ ਤਿੰਨ ਰੁਪਏ ਇਕਹੱਤਰ ਪੈਸੇ ਅਤੇ ਇਹਦੀ ਡੈਂਸਿਟੀ ਚੱਲ ਰਹੀ ਆ ਪਝੱਤਰ ਛਿਆਲੀ। ਅਤੇ ਤੁਸੀਂ ਇਹ ਤੋਂ ਹਿਸਾਬ ਲਾ ਸਕਦੇ ਆ ਕਿ ਸਾਰਾ ਮੋਟਾ ਨਾ ਕਿਸੇ ਨੂੰ ਵੱਧ ਤੇਲ ਪੈਂਦਾ ਆ, ਨਾ ਕਿਸੇ ਨੂੰ ਘੱਟ ਤੇਲ ਪੈਂਦਾ ਆ। ਅਤੇ ਇੱਥੇ ਇੱਕ ਬ ਆਹ ਬਟਨ ਆ, ਇੱਥੇ ਸੇਲ ਦੱਬਣਾ ਆ। ਇੱਥੇ ਬ ਸੇਲ ਦੇ ਬਟਨ ਦੱਬ ਕੇ ਜਿੰਨਾ ਤੁਸੀਂ ਤੇਲ ਪਵਾਉਣਾ ਚਾਹੁੰਦੇ ਆ, ਜਿੱਦਾਂ ਸੌ ਦਾ, ਇੱਥੇ ਸੌ ਦੱਬ ਦੇਣਾ, ਇਹ ਸੌ ਦੱਬ ਦੇਣਾ ਅਤੇ ਬਸ ਚੱਕ ਕੇ ਨੋਜ਼ਲ ਚੱਕ ਕੇ ਅਤੇ ਬਸ ਉਹ ਤੇਲ ਪਾਉਣਾ ਸਟਾਰਟ ਕਰ ਦੇਣਾ ਆ। ਅਤੇ ਆਹ ਬਟਨ ਆ, ਥੋੜ੍ਹੇ ਸ਼ੋਰਟਕੱਟ ਕੀਜ਼ ਆ। ਸੇਲ ਸੇਲ ਦੱਬ ਕੇ ਐਫ ਵਨ ਦੱਬੋਗੇ ਸੌ ਦਾ ਸਿੱਧਾ ਹੀ, ਸੇਲ ਦੱਬ ਕੇ ਐਫ ਟੂ ਦੱਬੋਗੇ ਦੋ ਸੌ ਦਾ। ਅਤੇ ਮਸ਼ੀਨਾਂ ਦੇ ਵਿੱਚ ਰੋਜ਼ ਚੈੱਕ ਹੁੰਦਾ, ਡੇਲੀ ਦਾ ਕੰਮ ਆ। ਜੇ ਨਾ ਡੈਂਸਿਟੀ ਚੈੱਕ ਕਰੀਏ, ਜੇ ਟੈ ਟੈਸਟਿੰਗ ਨਾ ਕਰੀਏ, ਮਸ਼ੀਨਾਂ ਬੰਦ ਹੋ ਜਾਂਦੀਆਂ ਆ। ਪ੍ਰੋਪਰ ਹੁੰਦਾ ਆ ਇਹਦਾ ਪੰਜ ਲੀਟਰ ਦੀ, ਮਤਲਬ ਪੰਜ ਲੀਟਰ ਉੱਧਰ, ਪੰਜ ਲੀਟਰ ਉੱਧਰ, ਦਸ ਲੀਟਰ ਡੀਜ਼ਲ ਨਿਕਲਿਆ ਆ, ਪੰਜ ਪੰਜ ਲੀਟਰ ਨੋਰਮਲ ਪੈਟਰੋਲ ਆ ਅਤੇ ਪੰਜ ਲੀਟਰ ਪ੍ਰੀਮੀਅਮ ਆ। ਅਤੇ ਇਹ ਡੇਲੀ ਨਿਕਲਣਾ ਹੁੰਦਾ ਆ, ਨਹੀਂ ਤਾਂ ਮਸ਼ੀਨਾਂ ਬੰਦ ਹੋ ਜਾਂਦੀਆਂ ਅਤੇ ਕੰਪਿਊਟਰ 'ਤੇ ਚਾੜ੍ਹਨੀਆਂ ਪੈਂਦੀਆਂ ਆ। ਔਨਲਾਈਨ ਕੰਪਿਊਟਰ ਆ, ਮਤਲਬ ਔਨਲਾਈਨ ਸਿਸਟਮ ਆ ਸਾਰਾ ਕੁਛ। ਇੱਕ ਸੌ ਪੱਚੀ ਸੀ ਸੀ ਤੋਂ ਘੱਟ ਸੀ ਸੀ ਵਾਲਿਆਂ ਦੇ ਵਿੱਚ ਤੁਸੀਂ ਨੋਰਮਲ ਤੇਲ ਪਵਾਓ, ਡੇਢ ਸੌ ਸੀ ਸੀ ਤੋਂ ਥੱਲੇ ਵੀ ਤੁਸੀਂ ਨੋਰਮਲ ਤੇਲ ਪਵਾ ਸਕਦੇ ਆ, ਪਰ ਉੱਪਰ ਵਾਲੇ ਨਾਲ ਜੇ ਤੁਸੀਂ ਪਰਫੋਰਮੈਂਸ ਵਧੀਆ ਲੈਣੀ ਆ ਤਾਂ ਐਕਸ ਵੀ ਤੇਲ ਪਵਾਓ। ਅਤੇ ਇਹ ਹੈਗਾ ਇੱਕ ਸੌ ਤਿੰਨ ਰੁਪਏ ਇਕਹੱਤਰ ਪੈਸੇ। ਅਤੇ ਹੁਣ ਅਸੀਂ ਕਰਨ ਲੱਗੇ ਹਾਂ ਐਕਸਪੈਰੀਮੈਂਟ। ਤਾਂ ਖਾਲੀ ਕਰ ਲੈਂਦੇ ਹਾਂ।
ਖਰਾਬ ਪਰ ਖਾਲੀ ਕਰ ਲੈਣਾ ਪਹਿਲਾਂ।
ਇਹਦੇ ਵਿੱਚ ਪਤਾ ਕੀ ਕਰਨਾ ਹੈ ਆਪਾਂ ਆਪਾਂ ਇੱਕ ਲੀਟਰ ਤੇਲ ਪਾਉਣਾ ਆ, ਪਰ ਪੰਜਾਹ ਪੰਜਾਹ ਦਾ ਪਾਉਣਾ ਆ। ਪੰਜਾਹ ਪੰਜਾਹ ਰੁਪਏ ਦਾ ਤੇਲ ਪਾਵਾਂਗੇ ਦੋਨੇ ਬੋਤਲਾਂ ਦੇ ਵਿੱਚ। ਦੇਖਣ ਇੱਕ ਪਾਵਾਂਗੇ ਨੋਰਮਲ ਜਿੱਦਾਂ ਫੀਲਡ ਕਰੇ ਤੇ ਹੀ, ਇੱਕ ਮਾਰਾ ਇੱਕ ਭਰਾਂਗੇ ਆਪਾਂ, ਪੂਰਾ ਕੱਟ ਮਾਰ ਮਾਰ ਕੇ ਪਾਉਣਾ ਆ। ਦੇਖਣਾ ਆ, ਮੈਂ ਵੀ ਨਹੀਂ ਕਦੀ ਕੀਤਾ, ਦੇਖਣਾ ਕਿ ਕਿਤੇ ਘੱਟ ਤਾਂ ਨਹੀਂ ਪੈਂਦਾ ਜਾਂ ਕਿੱਦਾਂ ਵੀ ਆ। ਅਤੇ ਇਸ ਕਰਕੇ ਸਾਡਾ ਨਾ ਮਤਲਬ ਜੋ ਵੀ ਆ ਗਲਤ ਫਹਿਮੀ ਦੂਰ ਹੋ ਜਾਣੀ ਆ। ਅਤੇ ਹੁਣ ਇਹ ਸੇਲ ਦੇ ਬਟਨ ਦੱਬ ਕੇ ਫੀਲਡ ਕਰ ਦਿੱਤਾ ਪੰਜਾਹ ਰੁਪਏ, ਠੀਕ ਹੈ ਨਾ, ਪੰਜਾਹ ਰੁਪਏ ਫੀਲਡ ਕਰ ਦਿੱਤਾ। ਇਹ ਡਾਇਰੈਕਟ ਪਾਉਣਾ ਹੈ ਬਿਨਾਂ ਕਿਸੇ ਕੱਟ ਤੋਂ।
ਇੱਕ ਵਾਰ ਵੀ ਨਹੀਂ ਕੱਟ ਮਾਰਨਾ। ਤੇ ਇਹਦੇ ਵਿੱਚ ਇੱਕ ਵਾਰ ਵੀ ਨਹੀਂ ਕੱਟ ਮਾਰਿਆ। ਤੇ ਆਹ ਲਾ ਦਿਓ ਢੱਕਣ ਮਾੜਾ ਜਿਹਾ, ਇੱਕ ਪਰਸੈਂਟ ਇੱਕ ਵੀ ਨਹੀਂ, ਇੱਕ ਮਾੜਾ ਵੀ ਨਹੀਂ ਉੜਨਾ ਚਾਹੀਦਾ। ਆਹ ਲਓ, ਲਾ ਤਾ। ਲਓ ਜੀ, ਸਾਡੇ ਮੈਨੇਜਰ ਸਾਹਿਬ ਸਾਡਾ ਪੂਰਾ ਸਾਥ ਦੇ ਰਿਹਾ ਤੁਹਾਡੇ ਲਈ ਵਲੌਗ ਦੇ ਵਿੱਚ, ਇਸ ਕਰਕੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਹੁਣ ਆ ਹੁਣ ਫੇਰ ਪੰਜਾਹ ਦਾ ਫੀਡ ਕਰਾਂਗੇ ਤੇ ਕੱਟ ਮਾਰਾਂਗੇ, ਜਿੰਨੀ ਵਾਰ ਕੱਟ ਮਾਰ ਸਕਦੇ ਆ, ਜਿੰਨੀ ਵਾਰ ਕਿੰਨਾ ਕੱਟ ਮਾਰੇ ਨੇ, ਠੀਕ ਆ, ਕੱਟ ਮਾਰੀ ਜਾਇਓ। ਆਹ ਦੇਖੋ, ਆਹ ਸਾਡੇ ਸਾਹਮਣੇ ਕੱਟ ਵੱਜ ਰਿਹਾ ਆ, ਮਾਰੀ ਜਾਣਾ, ਮਾਰੀ ਜਾਣਾ। ਦੇਖੋ, ਆਹ ਲਓ, ਆਹ ਲਓ, ਮਾਰੀ ਜਾਓ, ਮਾਰੀ ਜਾਓ, ਮਾਰੀ ਜਾਓ, ਮਾਰੀ ਜਾਓ, ਜਿੰਨੀ ਤੱਕ ਪੰਜਾਹ ਹੁੰਦਾ ਨਹੀਂ, ਮਾਰੀ ਜਾਓ। ਦੇਖੋ, ਹੌਲੀ ਹੌਲੀ ਮਸ਼ੀਨ ਚੱਲ ਰਹੀ ਹੈ, ਕੱਟ ਮਾਰ ਕੇ, ਕੱਟ ਮਾਰ ਕੇ, ਕੱਟ ਮਾਰ ਕੇ, ਮਾਰੀ ਜਾਓ, ਕੱਟ ਲਓ। ਲਓ ਜੀ, ਕੱਟ ਮਾਰ ਦਿੱਤਾ ਆ ਤੇ ਪੰਜਾਹ ਰੁਪਏ ਦਾ ਪੈ ਗਿਆ ਆ ਤੇਲ। ਤੇ ਹੁਣ ਅਸੀਂ ਦੇਖਾਂਗੇ ਬਰਾਬਰ ਕਰਕੇ, ਜਿਹੜੇ ਕਹਿ ਨਹੀਂ ਦਿੰਦੇ ਕਿ ਕੱਟ ਮਾਰ ਦਿੰਦੇ ਜਾਂ ਕਿੱਦਾਂ ਵੀ ਆ, ਕਿਉਂਕਿ ਡਿਜੀਟਲ ਮਸ਼ੀਨਾਂ ਤੇ ਕਿੱਦਾਂ ਮਰਜ਼ੀ ਭਾਵੇਂ ਸੌ ਵਾਰ ਰੋਕ ਲਓ ਤੁਸੀਂ। ਜੇ ਪੰਜਾਹ ਦਾ ਤੇਲ ਪਵਾ ਰਹੇ ਆ, ਪੰਜਾਹ ਵਾਰ ਰੋਕ ਕੇ ਪਾ ਲਓ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਦੋਨੇ ਬੋਤਲਾਂ ਦੇਖ ਲਓ, ਸਾਡੇ ਵਿੱਚ ਸੇਮ ਆ ਤੇਲ। ਲਓ ਜੀ, ਇੱਕੋ ਜਿਹਾ ਤੇਲ ਬਿਲਕੁਲ, ਨਾ ਇੱਕ ਪਰਸੈਂਟ ਉੱਪਰ ਨਾ ਇੱਕ ਪਰਸੈਂਟ ਥੱਲੇ। ਪੰਜਾਹ ਦਾ ਤੇਲ ਇੱਕ ਵਾਰ ਇਹਦੇ ਵਿੱਚ ਪਾਇਆ ਸੀ, ਫੀਡ ਕਰਕੇ ਕੁਛ ਵੀ ਨਹੀਂ ਕੀਤਾ, ਮਤਲਬ ਡਾਇਰੈਕਟ ਪਾ ਦਿੱਤਾ। ਤੇ ਇਹਦੇ ਵਿੱਚ ਮਾਰਿਆ ਕੱਟ ਮਾਰ ਮਾਰ ਕੇ, ਕੱਟ ਮਾਰ ਮਾਰ ਕੇ। ਤੁਸੀਂ ਦੇਖ ਸਕਦੇ ਆ ਸੇਮ ਤੇਲ ਪਿਆ ਆ। ਇਹ ਕਹਿੰਦੇ ਹੁੰਦੇ ਕਿ ਕੱਟ ਮਾਰ ਦਿੰਦੇ ਜਾਂ ਕਿੱਦਾਂ ਵੀ ਆ, ਕੁਛ ਨਹੀਂ ਹੁੰਦਾ ਆ। ਆਨਲਾਈਨ ਮਸ਼ੀਨਾਂ ਆ ਤੇ ਇਹਨਾਂ ਤੇ ਕੋਈ ਨਹੀਂ ਮਤਲਬ ਹੁੰਦਾ, ਕੋਈ ਘਪਲੇ ਹੋਣ ਦੀ ਗੱਲਾਂ ਨਹੀਂ ਹੈਗੀਆਂ, ਕਿਉਂਕਿ ਹੁਣ ਤਾਂ ਤੁਹਾਨੂੰ ਲਾਈਵ ਦਿਖਾ ਦਿੱਤਾ ਹੈ, ਕਿਉਂਕਿ ਕਿਸੇ ਨੇ ਲਾਈਵ ਦਿਖਾਇਆ ਵੀ ਨਹੀਂ ਹੋਣਾ ਆ petrol pump ਤੇ। ਤੇ ਉਹ ਦੇਖੋ, ਮਿਹਨਤ ਬੋਲਦੀ ਆ ਸਵੇਰੇ ਸਵੇਰੇ, ਠੀਕ ਨਹੀਂ? ਉਸਤਾਦ ਜੀ, ਸਾਨੂੰ ਵੀਡੀਓ ਦੇ ਵਿੱਚ ਆ ਕੇ ਕਿੱਦਾਂ ਦਾ ਲੱਗ ਰਿਹਾ ਆ?
ਬਹੁਤ ਵਧੀਆ ਲੱਗਦਾ।
ਤੁਸੀਂ ਕੁਝ ਦੱਸੋ ਆਪਣੇ ਬਾਰੇ।
ਬਸ।
ਦਿਲ ਲੱਗਾ ਸਾਡਾ ਪੰਜਾਬ 'ਚ?
ਬਹੁਤ।
ਬਸ ਪਤਾ ਨਹੀਂ ਲੱਗਣਾ ਚਾਹੀਦਾ ਆ। ਤੇ air machine ਲੱਗੀ ਉਹ ਆ, ਤੇ ਕਈਆਂ ਨੂੰ ਨਹੀਂ ਪਤਾ ਇਹਦੇ ਪਿੱਛੇ ਨਾ ਜਿੰਨੇ ਜੋ ਵੀ ਆਪਣੀਆਂ ਮੋਟਰਸਾਈਕਲ ਵਗੈਰਾ ਆ, ਸਾਰਿਆਂ ਨੇ ਦੱਸਿਆ ਆ, ਫਰੰਟ ਟਾਇਰ ਦਾ ਦੱਸਿਆ ਆ। ਜਿੱਦਾਂ ਹੁਣ ਰੋਇਲ ਐਨਫੀਲਡ ਦਾ ਆ, ਮਤਲਬ ਮੂਹਰਲੇ ਟਾਇਰ ਦੇ ਵਿੱਚ ਤੀਹ ਪਾਉਂਡ ਜੋ ਵੀ ਭਰਨੀ ਆ ਹਵਾ, ਤੇ ਮਗਲੇ ਛੱਤੀ ਆ। ਤੇ ਮੰਨ ਲਓ ਜੇ ਮਗਲੇ ਟਾਇਰ ਦੇ ਵਿੱਚ ਚਾਲੀ ਭਰਨੀ ਆ, ਤੇ ਆਹ ਮੋਰ ਦੇ ਬਟਨ ਦਾ ਦੱਬਣਾ ਆ, ਚਾਲੀ ਕਰ ਲੈਣਾ ਇੱਥੇ। ਆ ਲਓ ਜੀ, ਜਿੱਦਾਂ ਮੰਨ ਲਓ ਚਾਲੀ ਹੋ ਗਿਆ, ਇਹ ਆ ਲਓ। ਕੁਛ ਨਹੀਂ ਕਰਨਾ ਆ, ਆਪਣੀ ਜੋ ਵੀ ਆ ਮਸ਼ੀਨ ਆ ਚੱਕਣਾ ਆ, ਇਹਨੂੰ ਚੱਕਣਾ ਆ, ਤੇ ਜਦੋਂ ਟਾਇਰ ਦੇ ਵਿੱਚ ਲਾਣਾ ਹੋਣਾ ਨਾ, ਉਹਨੂੰ ਪਤਾ ਕਰਨਾ, ਇਹਨੂੰ ਪ੍ਰੈਸ ਕਰਕੇ ਇੱਦਾਂ ਲਾ ਦੇਣਾ ਆ ਤੇ ਆਟੋ ਆਟੋਮੈਟਿਕ ਚੱਲ ਪੈਣੀ ਆ, ਕੁਛ ਕਰਨ ਦੀ ਲੋੜ ਨਹੀਂ ਹੈਗੀ। ਤੇ ਇੱਦਾਂ ਹੀ ਜੇ ਘੱਟ ਕਰਨਾ ਆ, ਘੱਟ ਕਰਨ ਤੇ ਲੈਸ ਕਰ ਦੇਣਾ ਆ, ਲੈਸ ਕਰ ਲੈਣਾ ਜਿੰਨਾ ਵੀ ਆ। ਤੇ ਮੰਨ ਲਓ ਜੇ ਸਾਡਾ ਟਾਇਰ ਮੋਟਰਸਾਈਕਲ ਦਾ ਪੈਂਚਰ ਹੀ ਹੋ ਗਿਆ ਨਾ, ਉਸ ਵੇਲੇ ਦੱਬ ਦੇਣਾ ਫਲੈਟ ਟਾਇਰ। ਫਲੈਟ ਟਾਇਰ 'ਤੇ ਦੱਬ ਕੇ ਆਪਣੇ ਆਪ ਹੀ ਉੱਥੇ ਉਹ ਭਰ ਕੇ ਫਲੈਟ ਟਾਇਰ 'ਤੇ ਦੱਬ ਦੇਣਾ ਤੇ ਆਟੋਮੈਟਿਕ ਹਵਾ ਭਰਨ ਲੱਗ ਪੈਣੀ ਆ। ਓਪਨ ਮੂੰਹ ਕਰਿਓ ਬੂਬਾ, ਓਪਨ ਕਰਿਓ। ਹਿਮਾਚਲ ਦਾ ਡੋਰੀਮੋਨ ਤੇ ਪੰਜਾਬ ਦਾ ਡੋਰੀਮੋਨ ਵੀ ਦੇਖ ਲਓ, ਆ ਗਿਆ ਹੈ ਕੰਮ ਤੇ, ਪੰਜਾਬ ਦਾ ਡੋਰੀਮੋਨ, ਠੀਕ ਨਹੀਂ? ਇਹ ਸਾਡੇ ਅੰਕਲ ਦਾ ਨਾਮ ਹੈ ਕਾਲਾ ਅੰਕਲ, ਠੀਕ ਹੈ ਨਾ ਜੀ? ਸਾਡੇ ਜਿੱਥੇ ਜਿਸ ਸਕੂਲੇ ਮੈਂ ਪੜ੍ਹਿਆ ਉਸ ਪਿੰਡ ਦੇ ਆ, ਖੈਰੜ ਦੇ ਨਾ, ਖੈਰੜ ਦੇ। ਦੇਖ ਸਕਦੇ ਆ ਤੁਸੀਂ ਆਊਟਫਿਟ। ਲਓ ਜੀ, ਇਹ ਵੀ ਇੱਥੇ ਕੰਮ ਕਰਦੇ ਆ। ਸ਼ਿਫਟ ਮਤਲਬ ਨਾ ਚੇਂਜ ਹੋ ਗਈ ਆ ਹੁਣ। ਤੇ ਸਾਡੀ ਮੈਡਮ ਵੀ ਆ ਚੁੱਕੀ ਆ, ਤੇ ਮੇਰੇ ਤੋਂ ਬਾਅਦ ਚੋਂ ਮੈਡਮ ਦਾ ਮੀਟਰ ਆ, ਮਤਲਬ ਮੈਡਮ ਨੇ ਚਲਾਉਣਾ ਆ। ਸਤਿ ਸ਼੍ਰੀ ਅਕਾਲ ਬੋਲਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਮੀਟਰ ਦੀ ਹੁਣ ਜ਼ੀਰੋ ਵੱਜ ਗਈ ਆ, ਸ਼ਿਫਟ ਚੇਂਜ ਹੋਣ ਲੱਗੀ ਆ। ਮੈਡਮ ਨੇ ਕਿਹਾ ਸੀ ਕਿ ਮੈਨੂੰ ਵੀ ਕਦੇ ਵੀਡੀਓ ਦੇ ਵਿੱਚ ਲੈ ਲਈ। ਲੋ ਜੀ, ਲੋ ਜੀ, ਵੀਡੀਓ ਦੇ ਵਿੱਚ ਆ ਗਏ ਆ। ਤੇ ਹੁਣ ਅਸੀਂ ਰੀਡਿੰਗ ਲਿਖ ਰਹੇ ਹਾਂ, ਬਾਕੀ ਤੁਹਾਨੂੰ ਦੱਸਾਂਗੇ ਰੀਡਿੰਗ ਦਾ ਹਿਸਾਬ ਕਿਤਾਬ ਕਰਕੇ ਵੀ। ਜੋ ਵੀ ਬੰਦੇ ਨਾ ਪੇਟੀਐਮ ਵਗੈਰਾ ਕਰਦੇ ਆ, ਆਹ ਮਸ਼ੀਨ ਦੇ ਵਿੱਚ ਸਾਰੀ ਡਿਟੇਲ ਆ ਜਾਂਦੀ ਆ, ਉਹਨਾਂ ਦਾ ਨਾਮ ਵੀ ਆ ਜਾਂਦਾ। ਹੁਣ ਜਿੱਦਾਂ ਕਿ ਆਹ ਚੈੱਕ ਕਰੋ, ਮਤਲਬ ਬਾਰਾਂ ਸੌ ਦਾ ਪੇਟੀਐਮ ਕਰਾਇਆ ਸੀ, ਆਹ ਆ ਗਈ ਸਾਰੇ ਕਿਹਦੇ ਨਾਮ ਤੋਂ ਸੀ, ਜਸਕੀਰਤ ਸਿੰਘ। ਇੱਕ ਸਾਈਡ 'ਤੇ ਪੇਟੀਐਮ ਲਿਖਣੇ ਹੁੰਦੇ ਆ, ਬਾਕੀ ਉਧਾਰ ਉਧੂਰ ਜੋ ਵੀ ਸੈਟਿੰਗ ਹੁੰਦੀ ਆ, ਜੋ ਵੀ ਆ। ਆਹ ਰੀਡਿੰਗ ਹੈ ਨਾ ਜਿਹੜੀ ਕੱਲ੍ਹ ਲਿਖੀ ਸੀਗੀ, ਮਤਲਬ ਜਦੋਂ ਮੈਂ ਸਾਢੇ ਪੰਜ ਵਜੇ ਆਇਆ ਉਸ ਵੇਲੇ ਰੀਡਿੰਗ ਮੈਨੂੰ ਇਹ ਲਿਖੀ ਸੀਗੀ, ਅਤੇ ਆਹ ਹੁਣ ਦੀ ਰੀਡਿੰਗ ਆ। ਹੁਣ ਇਹਦਾ ਸਾਨੂੰ ਘਟਾ ਜੋ ਮਾਈਨਸ ਕਰਨੀ ਹੁੰਦੀ। ਆਹ ਜਿਹੜੀ ਅੱਜ ਦੀ ਰੀਡਿੰਗ ਆ ਇਹ ਵੱਧਦੀ ਹੁੰਦੀ ਹਮੇਸ਼ਾ, ਜਿੱਦਾਂ ਹੁਣ ਇਕਹੱਤਰ ਸਤੱਤਰ ਹੋ ਗਈ ਇੱਥੇ, ਅਤੇ ਇੱਥੇ ਹੈਗੀ ਆ ਇਹ ਉਣਹੱਤਰ ਛਪੰਜਾ। ਅਤੇ ਹੁਣ ਇਹ ਰੀਡਿੰਗ ਦੇ ਵਿੱਚ ਮਾਈਨਸ ਕਰਾਂਗੇ ਆਪਾਂ, ਅਤੇ ਫਿਰ ਸਾਡਾ ਉਹ ਲੀਟਰ ਨਿਕਲ ਕੇ ਆ ਜਾਣਾ ਆ, ਅਤੇ ਉਹ ਉਸਨੂੰ ਗੁਣਾ ਕਰ ਦੇਣੀ ਉਸ ਰੇਟ ਨਾਲ, ਸਾਡਾ ਹਿਸਾਬ ਆ ਜਾਣਾ ਉਹਦੇ ਵਿੱਚ। ਅਤੇ ਉਹ ਅਸੀਂ ਰੀਡਿੰਗ ਲਿਖ ਕੇ ਹੁਣ ਮਾਈਨਸ ਕਰ ਲਈ, ਹੁਣ ਕਰਾਂਗੇ ਬਰਾਬਰ। ਹੁਣ ਸਾਡਾ ਲੀ ਆ ਗਿਆ ਲੀਟਰ ਨਿਕਲ ਕੇ ਆ ਗਿਆ ਦੋ ਸੌ ਵੀਹ ਪੁਆਇੰਟ ਤਰਿਆਸੀ। ਹੁਣ ਦੋ ਸੌ ਵੀਹ ਪੁਆਇੰਟ ਤਰਿਆਸੀ ਗੁਣਾ ਜੋ ਰੇਟ ਚੱਲਦਾ ਪਿਆ ਸਤਾਨਵੇਂ ਪੁਆਇੰਟ ਜ਼ੀਰੋ ਸੱਤ। ਆਹ ਲਓ ਜੀ, ਅਮਾਊਂਟ ਆ ਗਈ ਆ ਇੱਕੀ ਹਜ਼ਾਰ ਚਾਰ ਸੌ ਪੈਂਤੀ ਰੁਪਏ। ਲੋ ਜੀ, ਨਾਲ ਲੱਗਦੇ ਇੱਕ ਬੰਦੇ ਹੋਰ ਆ ਗਏ ਆ, ਮਨਦੀਪ ਸਿੰਘ। ਮਨਦੀਪ ਸਿੰਘ, ਹੋਰ ਭਾਈ ਕਿੱਦਾਂ ਹਾਲ ਚਾਲ? ਵਧੀਆ। ਹੋਰ ਸਿਹਤਾਂ ਕਿੱਦਾਂ?
ਵਧੀਆ ਵਧੀਆ।
vlog ਦੇ ਵਿੱਚ ਆ ਰਹੇ ਆ ਤੁਸੀਂ, ਠੀਕ ਆ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬੋਲਦੇ ਹੋ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਸਾਡੇ ਸੰਦੀਪ ਭਾਜੀ ਵੀ ਸਾਡੇ ਕੋਲ ਆ ਗਏ ਆ ਕੰਮ ਕਰਨ ਲਈ। ਦਿਨ 'ਚ ਸਾਰੇ ਬੰਦੇ ਆ ਜਾਣਗੇ। ਸਾਡਾ ਇਹਨਾਂ ਦਾ ਪਿੰਡ ਹੈਗਾ ਮਜਾਰਾ ਡਿੰਗਰਿਆਂ।
ਹਾਂਜੀ।
ਓਏ ਸਾਰਿਆਂ ਦਾ ਸੁਭਾਅ ਵਧੀਆ, ਤਾਂ ਕਰਕੇ ਮੇਰਾ ਦਿਲ ਲੱਗਾ ਰਹਿੰਦਾ ਆ। ਇਹਨਾਂ ਦਾ ਵੀ ਸੁਭਾਅ ਵਧੀਆ, ਸਾਰਿਆਂ ਦਾ ਸੁਭਾਅ ਵਧੀਆ ਆ। ਹੋਰ ਸਤਿ ਸ੍ਰੀ ਅਕਾਲ ਬੋਲਦੇ ਹੋ ਜੀ ਸਾਰਿਆਂ ਮੇਰੇ ਫੈਮਿਲੀ ਨੂੰ, YouTube family ਨੂੰ।
ਹਾਂਜੀ।
ਹੱਥ ਜੋੜ ਕੇ, ਹੱਥ ਜੋੜ ਕੇ।
ਹਰਸ਼ ਦੀ YouTube family ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇਹ ਸਤਿ ਸ੍ਰੀ ਅਕਾਲ ਜੀ। ਉਹਦੇ ਜੀ ਉਸਤਾਦ ਜੀ ਚਾਹ ਪੀਣ ਲੱਗਿਆ। ਇਹ ਡੋਰੀਮੋਨ ਆ ਸਾਡਾ, ਹਿਮਾਚਲ ਦਾ ਡੋਰੀਮੋਨ। ਉਹਦੇ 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 ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਟੋਟਲ ਸੇਲ ਸਾਡੀ ਇੱਕੀ ਹਜ਼ਾਰ ਨੌ ਸੌ ਛੱਤੀ ਰੁਪਏ ਦੀ ਹੋਈ ਆ। ਇਹ ਰਾਤੋਂ ਰਾਤ ਆ, ਠੰਡ ਕਰਕੇ ਥੋੜ੍ਹੀ ਸੇਲ ਬਹੁਤ ਘੱਟ ਆ, ਮੌਸਮ ਬਹੁਤ ਖਰਾਬ ਹੁੰਦਾ, ਰਾਤ ਨੂੰ ਨਿਕਲਦੇ ਵੀ ਨਹੀਂ ਬੰਦੇ, ਅਤੇ ਉੱਦਾਂ ਦਾ ਮੈਕਸੀਮਮ ਬਹੁਤ ਸੇਲ ਚੱਲ ਜਾਂਦੀ ਆ। ਗਰਮੀਆਂ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਅਤੇ ਹੁਣ ਇਹਦੇ ਵਿੱਚ ਪਤਾ ਕੀ ਕਰਨਾ ਆ, ਆਹ ਜਿਹੜੀ ਨੰਬਰ ਆ, ਅਮਾਊਂਟ ਆਈ ਆ, ਇਹਦੇ ਵਿੱਚ ਆਪਾਂ ਪੇਟੀਐਮ ਮਾਈਨਸ ਕਰ ਦੇਣੇ ਆ, ਅਤੇ ਆਹ ਵਾਲੇ ਜੋ ਵੀ ਆ ਮਾਈਨਸ ਕਰ ਦੇਣਾ, ਫਿਰ ਟੋਟਲ ਅਮਾਊਂਟ ਆ ਜਾਣੀ ਆ। ਫਿਰ ਆਪਾਂ ਜਿੰਨਾ ਸਾਡੇ ਤੋਂ ਕੈਸ਼ ਹੋਇਆ ਆਪਾਂ ਕਰ ਦੇਣਾ ਆ। ਲੋ ਜੀ, ਇੱਕ ਹੋਰ ਕੰਮ ਕਰਨ ਵਾਲੇ ਬੰਦੇ ਆ ਗਏ ਆ, ਸਾਡੇ ਪਿੰਡ ਦੇ ਹੀ ਆ ਵੀ, ਹਕੂਮਤਪੁਰ ਦੇ। ਅਤੇ ਇਹਦੇ ਵਿੱਚ ਆਪਾਂ ਸਾਰਾ ਹਿਸਾਬ ਕਰਕੇ ਦੱਸਦੇ ਹਾਂ ਕਿੰਨੇ ਕੈਸ਼ ਬਣਦਾ ਆ ਮੁੜ ਕੇ। ਅਤੇ ਟੋਟਲ ਕੈਸ਼ ਇਹਨਾਂ ਦੇ ਵਿੱਚੋਂ ਆਪਾਂ ਗਿਣ ਲੈਣਾ ਆ ਅਤੇ ਆਪਾਂ ਫੜਾ ਕੇ ਮੈਨੇਜਰ ਸਾਹਿਬ ਨੂੰ, ਫਿਰ ਆਪਾਂ ਕੰਮ ਚੱਲ ਜਾਣਾ ਆ। ਆਪਣਾ ਅਸੀਂ ਹਿਸਾਬ ਦੇ ਦਿੱਤਾ ਆ, ਚੱਲ ਗਿਆ ਉਸਤਾਦ ਜੀ। ਡੋਰੀਮੋਨ ਸਾਡਾ ਹਿਮਾਚਲ ਦਾ ਡੋਰੀਮੋਨ, ਪੰਜਾਬ ਦਾ ਡੋਰੀਮੋਨ ਆ ਰਿਹਾ, ਅਤੇ ਐ ਮੁੱਛਾਂ ਨੂੰ ਵੱਟ ਦਿੰਦੇ ਪਏ ਮਨਦੀਪ ਸਿੰਘ ਜੀ, ਸਾਡੀ ਮੈਡਮ ਹਰਪ੍ਰੀਤ ਕੌਰ। ਮੈਨੇਜਰ ਸਾਹਿਬ ਨੂੰ ਆਪਣਾ ਅਸੀਂ ਦੇ ਦਿੱਤਾ ਆ ਹਿਸਾਬ ਕਿਤਾਬ, ਪੈਸੇ ਜੋ ਵੀ ਸੀ, ਬਾਕੀ ਇਹਨਾਂ ਦਾ ਕੰਮ ਆ। ਹੁਣ ਅਸੀਂ ਚੱਲੇ ਆਪਣੇ ਘਰ ਨੂੰ ਸਾਰੇ ਜਣੇ, ਆਪਣੀ ਨਾਈਟ ਸ਼ਿਫਟ ਸੀ ਆਕਣਾ, ਆਪਣਾ ਤਾਂ ਹੋ ਗਿਆ ਕੰਮ, ਆਪਾਂ ਚੱਲੀਏ ਹੁਣ ਜਾ ਕੇ ਐਡੀਟਿੰਗ ਉਡੀਟਿੰਗ ਕਰਕੇ ਪਾਈਏ vlog. ਬਾਕੀ ਸਾਰੇ ਤੁਸੀਂ ਦੇਖ ਸਕਦੇ ਕੰਮਾਂ ਕਾਰਾਂ ਤੇ ਲੱਗ ਗਏ ਵਾ। ਸਮਾਈਲ।
ਤੇ ਅੱਜ ਮੌਸਮ ਵੀ ਬਹੁਤ ਖਰਾਬ ਜਿਹਾ ਆ, ਮੌਸਮ ਸ਼ਾਇਦ ਰਹਿਣਾ ਹੀ ਆ, ਦਿਨ ਚੱਲਦੇ ਆ, ਮੌਸਮ ਖਰਾਬ ਜੇ ਤੁਹਾਨੂੰ ਕਹਿ ਸਕਦਾ ਵਧੀਆ ਆ। ਉਹ ਸੂਰਜ ਨਿਕਲਣ ਲੱਗਾ ਆ, ਉਹ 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 ਇਹ ਉਹ ਦੇ ਚੰਦ ਬਣੀ ਫਿਰਦਾ ਇਹ ਵੀ। ਬਾਕੀ ਕਿੱਥੇ ਗਿਆ ਡੋਰੀਮੋਨ ਆਪਣਾ? ਡੋਰੀਮੋਨ ਅੰਦਰ ਹਿਸਾਬ ਕਰਦਾ ਪਿਆ। ਤੇ ਹੁਣ ਅਸੀਂ ਕਰਦੇ ਹਾਂ <clears throat> vlog ਨੂੰ ਖਤਮ ਤੇ ਮਿਲਦੇ ਹਾਂ ਨੈਕਸਟ vlog ਵਿੱਚ। ਸਾਰਿਆਂ ਨੂੰ ਬਾਏ ਤੇ ਆਪਣਾ ਖਿਆਲ ਰੱਖੋ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ।